ਅੱਜ ਮੈਡੀਕਲ ਲਾਈਨ ਦੇ 703 ਮੈਡੀਕਲ ਅਫਸਰ, 50 ਹੈਲਥ ਵਰਕਰਸ ਤੇ ਨਾਲ ਹਰ ਇੱਕ ਡਿਪਾਰਟਮੈਂਟ ਦੇ ਕਿਸੇ ਦੇ 40, ਕਿਸੇ ਦੇ 50, ਕਿਸੇ ਦੇ 52, ਕਿਸੇ ਦੇ 17, 858 ਜਿਹੜੇ ਪੰਜਾਬੀ ਸਾਡੇ ਮੁੰਡੇ ਕੁੜੀਆਂ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਮੁਤਾਬਕ ਜਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ, ਉਹਨਾਂ ਮੁਤਾਬਕ ਤੁਸੀਂ ਪੰਜਾਬ ਸਰਕਾਰ 'ਚ ਤੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਡਟ ਕੇ ਸੇਵਾ ਕਰੋ, ਜਿਹੜੀ ਵੀ ਕੁਰਸੀ ਮਿਲੂਗੀ ਉਹ ਕੁਰਸੀ ਤੇ ਬੈਠ ਕੇ ਉਸ ਕੁਰਸੀ ਨਾਲ ਇਨਸਾਫ ਕਰਿਓ ਤੇ ਬਾਅਦ 'ਚ ਗੱਲਾਂ ਹੋਣ, ਜਦੋਂ ਤੁਹਾਡੀ ਬਦਲੀ ਹੋਵੇ ਜਾਂ ਕੋਈ ਤੁਸੀਂ ਕਿਤੇ ਹੋਰ ਤਰੱਕੀ ਕਰਕੇ ਜਾਓ ਤਾਂ ਲੋਕ ਗੱਲਾਂ ਕਰਨ, ਯਾਰ ਇਸ ਕੁਰਸੀ ਤੇ ਇੱਕ ਬੰਦਾ ਬੈਠਾ ਹੁੰਦਾ ਸੀ ਤਾਂ ਉਹਨੇ ਯਾਰ ਲੋਕਾਂ ਦੀ ਬੜੀ ਸੇਵਾ ਕੀਤੀ। 858 ਜਿਹੜੇ ਮਿਲਾ ਕੇ 56,856 ਨੌਕਰੀਆਂ ਸਰਕਾਰ ਦੇ ਚੁੱਕੀ ਹੈ। ਉਹਦਾ ਇਕੱਲੇ ਇਕੱਲੇ ਦਾ ਲਿਸਟ, ਇਕੱਲੇ ਇਕੱਲੇ ਦਾ ਐਡਰੈਸ, ਇਕੱਲੇ ਇਕੱਲੇ ਦਾ ਡਿਪਾਰਟਮੈਂਟ ਉਹ ਸਾਡੇ ਕੋਲ ਰਿਕਾਰਡ ਤੇ ਪਿਆ। ਕੋਈ ਸਿਫਾਰਿਸ਼ ਜਾਂ ਕੋਈ 1 ਰੁਪਈਏ ਦਾ ਵੀ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਕਿਸੇ ਨੂੰ ਬਲੈਕਮੇਲਿੰਗ, ਇਸ ਤਰ੍ਹਾਂ ਦੀ ਕੋਈ ਹਜੇ ਤੱਕ ਸ਼ਿਕਾਇਤ ਨਹੀਂ। ਤੁਸੀਂ ਵੀ ਅੱਜ ਰਸਮੀ ਤੌਰ ਤੇ ਨਿਯੁਕਤ ਹੋਏ ਹੋ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਕਿਸੇ ਦੇ ਥਰੂ ਜਾਣਾ ਆਉਣਾ ਪਿਆ ਹੋਊਗਾ। ਸੋ ਪੋਜ਼ਿਟਿਵ ਥਿੰਕਿੰਗ ਰੱਖਣੀ ਹੈ ਤੇ ਦੇਸ਼ ਲਈ, ਸੂਬੇ ਲਈ 100% ਸੇਵਾਵਾਂ ਦੇਣੀਆਂ ਨੇ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਅੱਗੇ ਜਾ ਕੇ ਪੰਜਾਬ ਦਾ ਨਾਮ ਰੌਸ਼ਨ ਕਰੋਗੇ, ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰੋਗੇ। ਪਰਿਵਾਰ ਦਾ ਤੇ ਪੰਜਾਬ ਦਾ ਰੌਸ਼ਨ ਹੋ ਗਿਆ, ਦੇਸ਼ ਦਾ ਨਾਮ ਆਪ ਹੀ ਰੌਸ਼ਨ।